ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਭਾਵ ਸੇਵਕ ਨੂੰ ਇਹੀ ਫਬਦਾ ਹੈ ਕਿ ਉਹ ਸਭ ਦੀ ਸੇਵਾ ਕਰੇ, ਪ੍ਰਭੂ ਦੀ ਰਮਜ ਸਮਝ ਕੇ ਉਸ ਨੂੰ ਉੱਚ ਦਰਜਾ ਮਿਲ ਜਾਂਦਾ ਹੈ। ਅੱਜ ਗੱਲ ਕਰਾਂਗੇ ਕਿਵੇਂ ਇੱਕ ਸੇਵਕ ਆਪਣੇ ਗੁਰੂ ਦਾ ਹੁਕਮ ਮੰਨ ਕੇ ਪਰਮ ਪਦ ਨੂੰ ਪ੍ਰਾਪਤ ਹੋਇਆ। ਜਦੋਂ ਭਾਈ ਲਹਿਣਾ ਜੀ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦਾ ਦਰਸ਼ਨ ਕਰਨ ਆਏ ਤਾਂ ਭਾਈ ਲਹਿਣਾ ਜੀ ਘੋੜੇ ਤੇ ਸਵਾਰ ਸਨ। ਉਹਨਾਂ ਨੇ ਇੱਕ ਰਾਹਗੀਰ ਨੂੰ ਪੁੱਛਿਆ ਕਿ ਮੈਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਆਇਆ ਹਾਂ। ਰਾਹਗੀਰ ਨੇ ਕਿਹਾ, ਮੈਂ ਆਪ ਜੀ ਨੂੰ ਮਹਾਰਾਜ ਕੋਲ ਲੈ ਕੇ ਚੱਲਦਾ ਹਾਂ। ਉਸ ਰਾਹਗੀਰ ਨੇ ਭਾਈ ਲਹਿਣਾ ਜੀ ਦੇ ਘੋੜੇ ਦੀ ਵਾਗਾਂ ਫੜੀਆਂ ਤੇ ਅੱਗੇ ਨੂੰ ਤੁਰ ਪਿਆ। ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਪੁੱਜੇ ਤਾਂ ਭਾਈ ਸਾਹਿਬ ਨੂੰ ਪਤਾ ਲੱਗਿਆ ਕਿ ਜਿਹੜਾ ਰਾਹਗੀਰ ਵਾਗਾਂ ਫੜ ਕੇ ਮੈਨੂੰ ਇੱਥੇ ਤੱਕ ਲਿਆਇਆ ਸੀ, ਉਹ ਕੋਈ ਹੋਰ ਨਹੀਂ, ਖੁਦ ਗੁਰੂ ਨਾਨਕ ਦੇਵ ਜੀ ਆਪ ਸਨ। ਭਾਈ ਲਹਿਣਾ ਜੀ ਦਾ ਗੁਰੂ ਨਾਨਕ ਦੇਵ ਜੀ ਤੇ ਅਜਿਹਾ ਭਰੋਸਾ ਬਣਿਆ ਕਿ ਮਹਾਰਾਜ ਦੇ ਪ੍ਰੇਮ 'ਚ ਭਿੱਜ ਕੇ ਮਹਾਰਾਜ ਦਾ ਕੋਈ ਬਚਨ ਨਹੀਂ ਮੋੜਿਆ। ਜੇਕਰ ਮਹਾਰਾਜ ਨੇ ਰਾਤ ਨੂੰ ਕਿਹਾ ਦਿਨ ਹੈ ਤਾਂ ਦਿਨ ਸਮਝਿਆ ਹੈ, ਤੇ ਜੇ ਦਿਨ ਨੂੰ ਕਿਹਾ ਰਾਤ ਹੈ ਤਾਂ ਭਾਈ ਲਹਿਣਾ ਜੀ ਨੇ ਰਾਤ ਸਮਝਿਆ। ਮਾਤਾ ਸੁਲੱਖਣੀ ਜੀ ਨੇ ਗੁਰੂ ਸਾਹਿਬ ਦਾ ਆਪਣੇ ਪਰਮ ਸੇਵਕ ਭਾਈ ਲਹਿਣਾ ਜੀ ਵੱਲ ਜ਼ਿਆਦਾ ਪ੍ਰੇਮ ਵੇਖ ਕੇ ਮਹਾਰਾਜ ਨੂੰ ਕਹਿਣ ਲੱਗੇ, ਤੁਸੀਂ ਐਦਾਂ ਆਪਣੇ ਪੁੱਤਰਾਂ ਨੂੰ ਕਿਉਂ ਨਹੀਂ ਪ੍ਰੇਮ ਕਰਦੇ? ਮਹਾਰਾਜ ਨੇ ਮਾਤਾ ਜੀ ਨੂੰ ਪ੍ਰਤੱਖ ਪ੍ਰਮਾਣ ਦੇ ਕੇ ਸਮਝਾਇਆ। ਇੱਕ ਵਾਰ ਮਹਾਰਾਜ ਨੇ ਚਿੱਕੜ 'ਚ ਇੱਕ ਲੋਟਾ ਸੁੱਟ ਦਿੱਤਾ। ਮਹਾਰਾਜ ਨੇ ਆਪਣੇ ਦੋਵੇਂ ਸਾਹਿਬਜ਼ਾਦਿਆਂ ਨੂੰ ਚੁੱਕ ਕੇ ਲਿਆਉਣ ਲਈ ਕਿਹਾ। ਦੋਵਾਂ ਪੁੱਤਰਾਂ ਨੇ ਆਪਣੇ ਪਾਏ ਹੋਏ ਚਿੱਟੇ ਬਸਤਰਾਂ ਦਾ ਬਹਾਨਾ ਲਾ ਕੇ ਮਹਾਰਾਜ ਨੂੰ ਲੋਟਾ ਕੱਢਣ ਤੋਂ ਮਨਾ ਕਰ ਦਿੱਤਾ। ਫਿਰ ਮਹਾਰਾਜ ਨੇ ਇਹੀ ਬਚਨ ਭਾਈ ਲਹਿਣਾ ਜੀ ਨੂੰ ਕੀਤੇ। ਭਾਈ ਲਹਿਣਾ ਜੀ ਨੇ ਚਿੱਟੇ ਬਸਤਰ ਪਾਏ ਹੋਏ ਸਨ, ਪਰ ਗੁਰੂ ਪ੍ਰੇਮ 'ਚ ਭਿੱਜੇ ਹੋਏ ਲਈ ਸੇਵਾ ਕਰਦੇ ਗੰਦੇ ਹੋਏ ਬਸਤਰ ਦੁਨਿਆਵੀ ਨਜ਼ਰਾਂ 'ਚ ਭਾਵੇਂ ਉਹ ਮਿੱਟੀ ਹੈ, ਪਰ ਗੁਰਸਿੱਖ ਲਈ ਉਹ ਕੇਸਰ ਹੈ। ਗੁਰੂ ਦਾ ਹੁਕਮ ਮੰਨ ਕੇ ਭਾਈ ਲਹਿਣਾ ਜੀ ਨੇ ਲੋਟਾ ਬਾਹਰ ਕੱਢ ਦਿੱਤਾ। ਫਿਰ ਮਹਾਰਾਜ ਨੇ ਇੱਕ ਵਾਰ ਅੰਦਰੋਂ ਮਰੀ ਚੂਹੀ ਚੁੱਕ ਕੇ ਬਾਹਰ ਸੁੱਟਣ ਲਈ ਕਿਹਾ। ਗੁਰੂ ਪੁੱਤਰਾਂ ਨੇ ਫਿਰ ਮਹਾਰਾਜ ਦਾ ਹੁਕਮ ਨਾ ਮੰਨਿਆ, ਕਿਉਂਕਿ ਉਹਨਾਂ ਲਈ ਗੁਰੂ ਨਾਨਕ ਦੇਵ ਜੀ ਕੇਵਲ ਪਿਤਾ ਸਨ। ਉਹਨਾਂ ਦੇ ਸੁਭਾਗ ਨਹੀਂ ਜਾਗੇ ਕਿ ਉਹ ਪਰਮੇਸ਼ਰ ਸਤਿਗੁਰੂ ਨਾਨਕ ਦੇਵ ਜੀ ਨੂੰ ਜਾਣ ਸਕਣ। ਚੂਹੀ ਬਾਹਰ ਸੁੱਟਣ ਦੀ ਸੇਵਾ ਵੀ ਭਾਈ ਲਹਿਣਾ ਜੀ ਨੇ ਗੁਰੂ ਪਰਮੇਸ਼ਰ ਦਾ ਹੁਕਮ ਸਮਝ ਕੇ ਕੀਤੀ। ਮਾਤਾ ਸੁਲੱਖਣੀ ਜੀ ਨੂੰ ਪਤਾ ਲੱਗਾ ਕਿ ਮਹਾਰਾਜ ਦੇ ਹਰ ਹੁਕਮ ਨੂੰ ਭਾਈ ਲਹਿਣਾ ਜੀ ਸੱਤ ਕਰਕੇ ਮੰਨਦੇ ਹਨ, ਜਿਸ ਦੇ ਉਪਹਾਰ ਵਿੱਚ ਸਤਿਗੁਰੂ ਨਾਨਕ ਦੇਵ ਜੀ ਦਾ ਆਪਣੇ ਪਿਆਰੇ ਸੇਵਕ ਲਹਿਣਾ ਜੀ ਪ੍ਰਤੀ ਪ੍ਰੇਮ ਸੁਭਾਵਕ ਹੈ। ਇੱਕ ਵਾਰ ਬਾਬਾ ਬੁੱਢਾ ਜੀ ਦੇ ਮਨ ਵਿੱਚ ਵੀ ਆਇਆ ਕਿ ਗੁਰੂ ਸਾਹਿਬ ਮੇਰੇ ਤੋਂ ਵੀ ਸੇਵਾ ਲੈਂਦੇ ਹਨ, ਪਰ ਮੈਨੂੰ ਭਾਈ ਲਹਿਣੇ ਵਰਗਾ ਪਿਆਰ ਕਿਉਂ ਨਹੀਂ ਦਿੰਦੇ। ਸਤਿਗੁਰੂ ਨੇ ਇੱਕ ਵਾਰ ਰਾਤ ਨੂੰ ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ, ਬਾਬਾ ਜੀ ਜਰਾ ਬਾਹਰ ਵੇਖ ਕੇ ਆਇਓ, ਅੰਮ੍ਰਿਤ ਵੇਲਾ ਹੋ ਗਿਆ ਹੈ ਕਿ ਨਹੀਂ? ਬਾਬਾ ਜੀ ਨੇ ਬਾਹਰ ਆ ਕੇ ਅਸਮਾਨ 'ਚ ਤਾਰਿਆਂ ਨੂੰ ਵੇਖ ਕੇ ਅੰਦਾਜ਼ਾ ਲਾਇਆ, ਹਜੇ ਇੱਕ ਪਹਿਰ ਰਾਤ ਪਈ ਹੈ। ਬਾਬਾ ਜੀ ਮਹਾਰਾਜ ਨੂੰ ਆ ਕੇ ਕਹਿਣ ਲੱਗੇ, ਮਹਾਰਾਜ ਹਜੇ ਇੱਕ ਪਹਿਰ ਰਾਤ ਪਈ ਹੈ। ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਮੈਨੂੰ ਜਾਪਦਾ ਹੈ ਅੰਮ੍ਰਿਤ ਵੇਲਾ ਹੀ ਹੈ, ਪਰ ਆਪ ਜੀ ਚੰਗੀ ਤਰ੍ਹਾਂ ਸਮਾਂ ਨਹੀਂ ਵੇਖ ਕੇ ਆਏ। ਬਾਬਾ ਜੀ ਗੁਰੂ ਬਚਨਾਂ ਅਨੁਸਾਰ ਫਿਰ ਗਏ ਤੇ ਅਸਮਾਨ ਵੱਲ ਵੇਖ ਕੇ ਸਮੇਂ ਦਾ ਅੰਦਾਜ਼ਾ ਲਾਉਣ ਲੱਗੇ। ਬਾਬਾ ਜੀ ਨੇ ਫਿਰ ਆ ਕੇ ਮਹਾਰਾਜ ਨੂੰ ਕਿਹਾ, ਮਹਾਰਾਜ ਅਜੇ ਅੰਮ੍ਰਿਤ ਵੇਲਾ ਨਹੀਂ ਹੋਇਆ। ਮਹਾਰਾਜ ਨੇ ਕਿਹਾ, ਤੁਹਾਨੂੰ ਚੰਗੀ ਤਰ੍ਹਾਂ ਵੇਖਣਾ ਨਹੀਂ ਆਇਆ।
ਇੱਕ ਵਾਰ ਫੇਰ ਜਾਵੋ। ਪਰ ਬਾਬਾ ਬੁੱਢਾ ਜੀ ਨੇ ਕਿਹਾ, ਮਹਾਰਾਜ ਮੈਂ ਚੰਗੀ ਤਰ੍ਹਾਂ ਵੇਖ ਕੇ ਆਇਆ ਹਾਂ। ਗੁਰੂ ਸਾਹਿਬ ਨੇ ਹੁਣ ਭਾਈ ਲਹਿਣੇ ਨੂੰ ਹੁਕਮ ਕੀਤਾ ਕਿ ਤੁਸੀਂ ਜਾ ਕੇ ਸਮਾਂ ਵੇਖ ਕੇ ਆਓ। ਭਾਈ ਲਹਿਣਾ ਜੀ ਸਮਾਂ ਵੇਖਣ ਬਾਹਰ ਆਏ ਤੇ ਮਹਾਰਾਜ ਕੋਲ ਜਾ ਕੇ ਕਹਿਣ ਲੱਗੇ, ਮਹਾਰਾਜ ਹਜੇ ਅੰਮ੍ਰਿਤ ਵੇਲਾ ਨਹੀਂ ਹੋਇਆ। ਮਹਾਰਾਜ ਨੇ ਫਿਰ ਬਚਨ ਕੀਤੇ, ਲੱਗਦਾ ਹੈ ਤੁਹਾਨੂੰ ਵੀ ਸਮਾਂ ਵੇਖਣਾ ਨਹੀਂ ਆਇਆ, ਅੰਮ੍ਰਿਤ ਵੇਲਾ ਹੋ ਗਿਆ ਹੈ, ਇੱਕ ਵਾਰ ਫਿਰ ਜਾ ਕੇ ਵੇਖੋ। ਭਾਈ ਲਹਿਣਾ ਜੀ ਅਸਮਾਨ ਵੱਲ ਵੇਖਦੇ ਸੋਚਦੇ ਹਨ ਕਿ ਹੈ ਤਾਂ ਹਜੇ ਰਾਤ, ਪਰ ਮਹਾਰਾਜ ਕਿਹੜਾ ਕੌਤਕ ਵਰਤਾ ਰਹੇ ਹਨ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਕੋਲ ਜਾ ਕੇ ਕਹਿਣ ਲੱਗੇ, ਮਹਾਰਾਜ ਜਿਹੜਾ ਸਮਾਂ ਤੁਸੀਂ ਕਹਿ ਰਹੇ ਹੋ ਉਹੀ ਹੋ ਰਿਹਾ ਹੈ। ਗੁਰੂ ਸਾਹਿਬ ਆਪਣੇ ਸੇਵਕ ਦਾ ਭਰੋਸਾ ਵੇਖ ਕੇ ਪ੍ਰਸੰਨ ਹੋਏ ਤੇ ਬਾਬਾ ਬੁੱਢਾ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਪਤਾ ਲੱਗਾ ਕਿ ਜਿਹੜਾ ਪਿਆਰ ਮਹਾਰਾਜ ਭਾਈ ਲਹਿਣੇ ਨੂੰ ਕਰਦੇ ਹਨ ਉਸ ਦੇ ਹੱਕਦਾਰ ਭਾਈ ਲਹਿਣਾ ਜੀ ਹੀ ਹਨ। ਜਦੋਂ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਨੇੜੇ ਆਇਆ ਤਾਂ ਮਹਾਰਾਜ ਰਾਵੀ 'ਚ ਇਸ਼ਨਾਨ ਕਰਨ ਗਏ। ਭਾਈ ਲਹਿਣਾ ਜੀ ਮਹਾਰਾਜ ਦੇ ਨਾਲ ਰਹਿੰਦੇ ਸਨ ਤੇ ਜਦੋਂ ਮਹਾਰਾਜ ਇਸ਼ਨਾਨ ਕਰਕੇ ਬਾਹਰ ਆਉਂਦੇ ਸਨ ਤੇ ਮਹਾਰਾਜ ਨੂੰ ਪਾਉਣ ਲਈ ਬਸਤਰ ਦਿੰਦੇ ਸਨ। ਗੁਰੂ ਸਾਹਿਬ ਇਸ਼ਨਾਨ ਕਰਦੇ ਰਹੇ। ਭਾਈ ਲਹਿਣਾ ਜੀ ਬਾਹਰ ਆ ਕੇ ਆਪਣੇ ਧਿਆਨ ਨੂੰ ਗੁਰੂ ਸਾਹਿਬ ਦੇ ਸਰਗੁਣ ਸਰੂਪ 'ਚ ਜੋੜ ਕੇ ਪਰਮ ਆਨੰਦ ਦੀ ਪ੍ਰਾਪਤੀ ਕਰ ਰਹੇ ਸਨ। ਮਹਾਰਾਜ ਜਦੋਂ ਇਸ਼ਨਾਨ ਕਰਕੇ ਬਾਹਰ ਆਏ ਤੇ ਮਹਾਰਾਜ ਨੇ ਭਾਈ ਲਹਿਣਾ ਜੀ ਦਾ ਧਿਆਨ ਸੁਰਤ ਚੋਂ ਕੱਢ ਦਿੱਤਾ ਤੇ ਭਾਈ ਲਹਿਣਾ ਜੀ ਇੱਕਦਮ ਉੱਠ ਕੇ ਮਹਾਰਾਜ ਨੂੰ ਬਸਤਰ ਭੇਟ ਕੀਤੇ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਗੁਰੂ ਨਾਨਕ ਸਾਹਿਬ ਪਰਮੇਸ਼ਰ ਸਰੂਪ ਹਨ। ਪਰਮਾਤਮਾ 'ਚ ਧਿਆਨ ਜੋੜਨਾ ਹਟਾਉਣਾ ਸਭ ਉਹਨਾਂ ਦੇ ਵੱਸ ਹੀ ਹੈ। ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨਾਲ ਕਰਤਾਰਪੁਰ ਸਾਹਿਬ ਵਿਖੇ ਪੁੱਜੇ ਤੇ ਸਾਰੀ ਸੰਗਤਾਂ ਨੂੰ ਬੁਲਵਾ ਲਿਆ। ਭਾਈ ਲਹਿਣੇ ਨੂੰ ਤਖਤ ਤੇ ਬਿਰਾਜਮਾਨ ਕੀਤਾ। ਬਾਬਾ ਬੁੱਢਾ ਜੀ ਨੇ ਭਾਈ ਲਹਿਣਾ ਜੀ ਨੂੰ ਤਿਲਕ ਲਾਇਆ। ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਦੀ ਝੋਲੀ 'ਚ ਪੰਜ ਪੈਸੇ ਤੇ ਨਾਰੀਅਲ ਰੱਖਿਆ ਤੇ ਮੱਥਾ ਟੇਕਿਆ। ਇਹ ਸਭ ਵੇਖ ਕੇ ਭਾਈ ਲਹਿਣਾ ਜੀ ਘਬਰਾ ਗਏ ਕਿ ਮੱਥਾ ਟਿਕਵਾਉਣ ਦੇ ਹੱਕਦਾਰ ਕੇਵਲ ਗੁਰੂ ਨਾਨਕ ਦੇਵ ਜੀ ਖੁਦ ਹਨ। ਸਾਰੀ ਸੰਗਤ ਦੇ ਸਨਮੁਖ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਅਸੀਂ ਹੁਣ ਭਾਈ ਲਹਿਣੇ ਦੇ ਹਿਰਦੇ 'ਚ ਵਸ ਗਏ ਹਾਂ। ਹੁਣ ਭਾਈ ਲਹਿਣੇ ਦਾ ਨਾਂ ਗੁਰੂ ਅੰਗਦ ਹੋਵੇਗਾ। ਸੰਗਤ ਜੀ ਇਹਨਾਂ 'ਚੋਂ ਸਾਡੇ ਪ੍ਰਤੱਖ ਦਰਸ਼ਨ ਹੋਣਗੇ। ਸਾਰੀ ਸੰਗਤ ਇਹ ਵੇਖ ਕੇ ਹੈਰਾਨ ਸੀ ਕਿ ਪਹਿਲੀ ਵਾਰ ਕਿਸੇ ਗੁਰੂ ਨੇ ਆਪਣੇ ਚੇਲੇ ਨੂੰ ਮੱਥਾ ਟੇਕਿਆ ਹੈ। ਪਰ ਉਹ ਇਸ ਗੱਲ ਤੋਂ ਅਨਭਿੱਗ ਸਨ ਕਿ ਦੋਵੇਂ ਸਤਿਗੁਰੂ ਹੁਣ ਇੱਕੋ ਰੂਪ ਹੋ ਗਏ ਹਨ। ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਦੀਆਂ ਤਿੰਨ ਪਰਿਕਰਮਾ ਕੀਤੀਆਂ ਤੇ ਬਚਨ ਕੀਤੇ, ਆਪ ਜੀ ਹੁਣ ਖਡੂਰ ਸਾਹਿਬ ਜਾ ਕੇ ਰਹੋ ਤੇ ਸਿੱਖੀ ਦਾ ਪ੍ਰਚਾਰ ਕਰੋ। ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਸ੍ਰੀ ਜਪਜੀ ਸਾਹਿਬ ਦੀ ਬਾਣੀ ਇਕੱਤਰ ਕਰਕੇ ਸੰਗਤ ਦੀ ਝੋਲੀ ਪਾਉਣ ਲਈ ਕਿਹਾ ਤੇ ਨਾਲ ਬਚਨ ਕੀਤੇ, ਜਿਹੜਾ ਸਿੱਖ ਜਪਜੀ ਸਾਹਿਬ ਕੰਠ ਨਹੀਂ ਕਰੇਗਾ ਉਹ ਭੇਖੀ ਤਾਂ ਹੋਵੇਗਾ ਪਰ ਸਾਡਾ ਸਿੱਖ ਨਹੀਂ ਹੋਵੇਗਾ। ਗੁਰੂ ਅੰਗਦ ਦੇਵ ਜੀ ਨੇ ਪੁੱਛਿਆ, ਮਹਾਰਾਜ ਇਹ ਵੀ ਕਿਰਪਾ ਕਰਕੇ ਦੱਸੋ ਕਿ ਸਰੀਰ ਕਰਕੇ ਆਪ ਜੀ ਦੇ ਅੰਤਿਮ ਦਰਸ਼ਨ ਕਰਨ ਮੈਂ ਆਵਾਂ ਜਾਂ ਨਹੀਂ? ਗੁਰੂ ਸਾਹਿਬ ਨੇ ਆਪਣੇ ਗੁਰਸਿੱਖ ਦੀ ਭਾਵਨਾ ਨੂੰ ਫਲ ਲਾਉਂਦੇ ਕਿਹਾ, ਅਸੀਂ ਆਪ ਗੁਪਤ ਰੂਪ 'ਚ ਤੁਹਾਨੂੰ ਦਰਸ਼ਨ ਦੇਣ ਆਵਾਂਗੇ। ਗੁਰੂ ਅੰਗਦ ਦੇਵ ਜੀ ਹੁਕਮ ਮੰਨ ਕੇ ਖਡੂਰ ਸਾਹਿਬ ਚਲੇ ਗਏ, ਪਰ ਮਹਾਰਾਜ ਇਕੱਲੇ ਨਹੀਂ ਗਏ, ਹਿਰਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ ਨੂੰ ਵੀ ਨਾਲ ਲੈ ਕੇ ਗਏ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।